ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਹਰਿ ਕ੍ਰਿਸ਼ਨ ਜੀ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਇ। ਸਾਥ ਸੋ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਸਾਹਿਬ ਦਸਾਂ ਪਾਤਸ਼ਾਹਾਂ ਕੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਸ੍ਰੀ ਵਾਹਿਗੁਰੂ। ਧੰਨ ਧੰਨ ਬਾਬਾ ਗੁਰਦਿੱਤਾ ਦੀ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ। ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ, ਧੰਨ ਧੰਨ ਬੀਬੀ ਭਾਨੀ ਜੀ, ਧੰਨ ਧੰਨ ਬਾਬਾ ਨਾਹਰ ਸਿੰਘ ਜੀ। ਆਪ ਜੀ ਦੇ ਪਵਿੱਤਰ ਦਰਬਾਰ ਬੇਰੀ ਸਾਹਿਬ ਵਿਖੇ ਬੈਠ ਕੇ ਸੋਢੀ ਪਾਤਸ਼ਾਹ ਅੰਮ੍ਰਿਤ ਵੇਲੇ ਪੰਜ ਵੱਜ ਕੇ ਦਸ ਮਿੰਟ ਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੀ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ, ਚੜ੍ਹਦੀ ਕਲਾ ਕਰੋ ਮਹਾਰਾਜ ਸੱਚੇ ਪਾਤਸ਼ਾਹ। ਜਿੰਨੀਆਂ ਵੀ ਸੰਗਤਾਂ ਹੋਲੀਆਂ ਦੇ ਮੇਲੇ ਤੁਹਾਡੇ ਦਰਬਾਰ ਤੇ ਆਈਆਂ, ਸੋਢੀ ਪਾਤਸ਼ਾਹ ਮਿਹਰਾਂ ਕਰੋ, ਸਾਰੀਆਂ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖੋ। ਇਸ ਵੇਲੇ ਆਪ ਜੀ ਦੇ ਦਰਬਾਰ ਸਜੇ ਹੋਏ ਆ ਮਹਾਰਾਜ ਸੋਢੀ ਪਾਤਸ਼ਾਹ। ਆਪ ਜੀ ਦੀ ਛੇਵੀਂ ਹੋਲੀ ਦਾ ਅੱਜ ਮੇਲਾ ਹੈ। ਸੋਢੀ ਪਾਤਸ਼ਾਹ ਕਿਰਪਾ ਕਰਨੀ, ਜਿੰਨੀਆਂ ਵੀ ਸੰਗਤਾਂ ਦਰਬਾਰ ਤੇ ਪਹੁੰਚੀਆਂ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖਣਾ, ਜਿਹੜੀਆਂ ਸੰਗਤਾਂ ਦਰਬਾਰ ਤੇ ਆ ਰਹੀਆਂ ਉਹਨਾਂ ਤੇ ਵੀ ਮਿਹਰਾਂ ਭਰਿਆ ਹੱਥ ਰੱਖਣਾ। ਸੋਢੀ ਪਾਤਸ਼ਾਹ ਭੈਣ ਜੀ ਪਵਨਦੀਪ ਕੌਰ ਗਾਲਬ ਕਲਾਂ ਤੋਂ ਅਰਦਾਸ ਕਰਾਉਂਦੇ ਆ ਕਿ ਉਹਨਾਂ ਦੇ ਪਤੀ ਭਾਈ ਬਲਜਿੰਦਰ ਸਿੰਘ, ਜਿਨ੍ਹਾਂ ਨੂੰ ਕਿ ਸਜ਼ਾ ਹੋਈ ਹੈ, ਸੱਚੇ ਪਾਤਸ਼ਾਹ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਲਾਈ ਆ ਤੇ ਬਾਬਾ ਜੀ ਕਿਰਪਾ ਕਰਿਓ, ਅੱਜ ਛੇਵੀਂ ਹੋਲੀ ਵਾਲੇ ਦਿਨ ਅਰਦਾਸ ਕੀਤੀ ਜਾਂਦੀ ਹੈ, ਬਾਬਾ ਜੀ ਉਹਨਾਂ ਦੀ ਸਜ਼ਾ ਮਾਫ ਹੋ ਜਾਵੇ। ਸੋਢੀ ਪਾਤਸ਼ਾਹ ਆਪ ਜੀ ਦਾ ਸਤਸੰਗ ਕਰਾਉਣਗੇ, ਦਰਬਾਰ ਤੇ ਆ ਕੇ ਮੱਥਾ ਟੇਕ ਕੇ ਜਾਣਗੇ। ਸੋਢੀ ਪਾਤਸ਼ਾਹ ਨੇਹਾ ਭੈਣ ਜੀ ਫਾਜ਼ਿਲਕੇ ਤੋਂ, ਉਹਨਾਂ ਵੱਲੋਂ ਆਪ ਜੀ ਨੂੰ ਹੋਲੀਆਂ ਦੀਆਂ ਲੱਖ ਲੱਖ ਵਧਾਈਆਂ। ਜਨਕ ਰਾਜ ਤਾਏ ਲਹਿਰਾ ਗਾਗਾ ਸੰਗਰੂਰ ਤੋਂ, ਉਹਨਾਂ ਤੇ ਵੀ ਮਿਹਰਾਂ ਭਰਿਆ ਹੱਥ ਰੱਖਣਾ। ਗੋਲਡੀ ਮਗਲਾਨੀ ਨਰਵਾਣਾ ਹਰਿਆਣਾ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਕਮਲਦਾਸ ਹਿਮਾਚਲ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਨਿਸ਼ਾਨ ਸਿੰਘ ਗ੍ਰੰਥੀ ਗੁੱਜਰਪੁਰੇ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਹਰਮਨ ਸਿੰਘ ਅਲਾਦੀਨਪੁਰ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਕਾਜੀਕੋਟ ਤੋਂ ਗੋਪੀ ਵੀਰ ਅਰਦਾਸ ਕਰਾਉਂਦਾ, ਸੋਢੀ ਪਾਤਸ਼ਾਹ ਕਿਰਪਾ ਕਰੋ। ਉਹ ਕਹਿੰਦੇ ਘਰ ਵਿੱਚ ਸੁੱਖ ਸ਼ਾਂਤੀ ਰੱਖਣੀ, ਚੜ੍ਹਦੀਆਂ ਕਲਾ ਕਰਨੀਆਂ, ਕੰਮ ਕਾਰ ਬਖਸ਼ਣੇ। ਤੇ ਸੋਢੀ ਪਾਤਸ਼ਾਹ ਉਹਨਾਂ ਦਾ ਬ੍ਰਦਰ ਜਿਹੜਾ ਸਪੇਨ ਦੇ ਵਿੱਚ ਗਿਆ ਤੇ ਵੀ ਮਿਹਰ ਭਰਿਆ ਹੱਥ ਰੱਖਣਾ। ਬਾਬਾ ਜੀ ਉਹ ਕਹਿੰਦੇ ਆਪ ਜੀ ਦਾ ਸਤਸੰਗ ਕਰਾਉਣਾ, ਹਿੰਮਤ ਬਖਸ਼ੋ, ਕਿਰਪਾ ਕਰਿਓ ਮਹਾਰਾਜ ਸੱਚੇ ਪਾਤਸ਼ਾਹ।
ਸੋਢੀ ਪਾਤਸ਼ਾਹ। ਮਨਪ੍ਰੀਤ ਕੌਰ ਗਿੱਲ ਕੈਨੇਡਾ ਤੋਂ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਮਨਪ੍ਰੀਤ ਕੌਰ ਲੁਧਿਆਣਾ ਤੋਂ ਸੋਢੀ ਪਾਤਸ਼ਾਹ ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀਆਂ ਸੋਢੀ ਪਾਤਸ਼ਾਹ। ਅਮਨਪ੍ਰੀਤ ਕੌਰ, ਗੁਰਦੀਪ ਸਿੰਘ, ਅਰਬਾਜ਼ ਸਿੰਘ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸੋਢੀ ਪਾਤਸ਼ਾਹ। ਬਲਜੀਤ ਕੌਰ ਮਹਿਣਾ ਤੋਂ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਵੱਲੋਂ ਅਰਦਾਸ ਹੈ ਕਿ ਲੈਂਟਰ ਦੀ ਤਿਆਰੀ ਹੈ, ਕਿਰਪਾ ਕਰਿਓ ਸੋਢੀ ਪਾਤਸ਼ਾਹ, ਚੜ੍ਹਦੀਆਂ ਕਲਾ ਨਾਲ ਲੈਂਟਰ ਪਵੇ ਤੇ ਭੈਣ ਜੀ ਦੇ ਘਰ ਵਿੱਚ ਸੁੱਖ ਸ਼ਾਂਤੀ ਬਖਸ਼ਣੀ ਮਹਾਰਾਜ ਸੱਚੇ ਪਾਤਸ਼ਾਹ। ਬਾਬਾ ਕੁਲਵਿੰਦਰ ਸਿੰਘ ਜੀ ਯੂਕੇ ਵਾਲੇ ਬੀਵੀਐਸ ਦਰਬਾਰ ਦੇ ਸੇਵਾਦਾਰ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀਆਂ। ਇਹਨਾਂ ਸੰਗਤਾਂ ਦੇ ਚਰਨਾਂ ਪਿੱਛੇ ਸਾਡੇ ਪਰਿਵਾਰ ਸਾਗਰ ਪਰਿਵਾਰ ਤੇ ਵੀ ਮਿਹਰ ਭਰਿਆ ਹੱਥ ਰੱਖਣਾ ਸੋਢੀ ਪਾਤਸ਼ਾਹ, ਮਿਹਰਾਂ ਭਰਿਆ ਹੱਥ ਰੱਖਣਾ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ ਸੋਢੀ ਪਾਤਸ਼ਾਹ। ਬਾਬਾ ਜੀ, ਅੱਜ ਫੇਰ ਅੰਮ੍ਰਿਤ ਵੇਲੇ ਆਪ ਜੀ ਦੇ ਦਰਬਾਰ ਤੇ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ, ਜਿਸ ਦੁਸ਼ਟ ਨੇ ਸਾਡਾ ਟੀ ਸਟਾਰ ਚੈਨਲ ਡਿਲੀਟ ਕਰਵਾਇਆ ਸੋਢੀ ਪਾਤਸ਼ਾਹ, ਉਹਦੀ ਜ਼ਿੰਦਗੀ ਤੁਸੀਂ ਡਿਲੀਟ ਕਰੋ ਮਹਾਰਾਜ ਸੱਚੇ ਪਾਤਸ਼ਾਹ, ਉਹਦਾ ਕੱਖ ਨਾ ਰਵੇ, ਉਹਦਾ ਬੇੜਾ ਗਰਕ ਹੋ ਜਾਵੇ ਸੱਚੇ ਪਾਤਸ਼ਾਹ। ਸਾਂਝਾ ਮਿਊਜ਼ਿਕ ਚੈਨਲ ਵਾਲਾ, ਐਸ ਐਮ ਚੈਨਲ ਵਾਲਾ ਜਿਹੜਾ, ਉਹਦਾ ਬੇੜਾ ਗਰਕ ਹੋ ਜਾਵੇ ਸੋਢੀ ਪਾਤਸ਼ਾਹ। ਜਿਸ ਅਮਰੀਕਾ ਦੇ ਮੋਬਾਈਲ ਤੋਂ ਆਈਡੀ ਬਣੀ ਆ, ਉਹਦਾ ਵੀ ਕੱਖ ਨਾ ਰਵੇ, ਤੇ ਜਿਹਨੇ ਅੰਮ੍ਰਿਤਸਰ ਤੋਂ ਗਾਣੇ ਅਪਲੋਡ ਕਰਕੇ ਮੇਰਾ ਚੈਨਲ ਡਿਲੀਟ ਕਰਵਾਇਆ, ਉਹਦਾ ਵੀ ਕੱਖ ਨਾ ਰਵੇ। ਬਾਬਾ ਜੀ, ਇਹੋ ਹੀ ਅਰਦਾਸ ਤੁਹਾਡੇ ਚਰਨਾਂ 'ਚ। ਰੂਬੀ ਭਾਰਦਵਾਜ ਤੇ ਉਹਦੀ ਸਿਸਟਰ ਜੰਮੂ ਤੋਂ, ਜੋ ਕਿ ਨੇਤਰਹੀਣ ਆ, ਅੰਨੀਆਂ ਵਾਂ ਜਨਮਾਂ ਜਨਮਾਂ ਤੋਂ, ਤੇ ਸੱਚੇ ਪਾਤਸ਼ਾਹ ਉਹਨਾਂ ਦੀ ਵੀ ਅਰਦਾਸ, ਉਹਨਾਂ ਦਾ ਵੀ ਬਹੁਤ ਨੁਕਸਾਨ ਕੀਤਾ ਸੱਚੇ ਪਾਤਸ਼ਾਹ, ਉਹਨਾਂ ਦੀ ਵੀ ਅਰਦਾਸ ਮਨਜ਼ੂਰ ਕਰਿਓ ਤੇ ਇਸ ਸਾਂਝਾ ਮਿਊਜ਼ਿਕ ਚੈਨਲ ਵਾਲੇ ਦਾ ਬੇੜਾ ਗਰਕ ਹੋ ਜੇ, ਕੱਖ ਨਾ ਰਵੇ ਮਹਾਰਾਜ ਸੱਚੇ ਪਾਤਸ਼ਾਹ, ਮੰਗਦਾ ਫਿਰੇ ਸੱਚੇ ਪਾਤਸ਼ਾਹ। ਛੇਵੀਂ ਹੋਲੀ ਵਾਲੇ ਦਿਨ ਅਰਦਾਸ ਕਰ ਰਹੇ ਹਾਂ। ਬਾਕੀ ਜਿੰਨੀਆਂ ਵੀ ਸੰਗਤਾਂ ਆਈਆਂ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਰੱਖਣੀਆਂ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਜੈਕਾਰਾ ਸੋਢੀ ਪਾਤਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।